ਆਮ ਆਦਮੀ ਪਾਰਟੀ ਦੀ ਟੀਮ ਵੀ ਸ਼ਹਿਰ ਵਿੱਚ ਵਿਕਾਸ ਕਾਰਜਾਂ ਪ੍ਰਤੀ ਹੋਈ ਸਰਗਰਮ, ਵਾਰਡ ਨੰਬਰ 6 ਵਿੱਚ ਸ਼ੁਰੂ ਕਰਵਾਏ 2.5 ਸਾਲ ਤੋਂ ਰੁਕੇ ਵਿਕਾਸ ਕਾਰਜ। ਸ਼ਹਿਰ ਵਿੱਚ ਵਿਕਾਸ ਕਾਰਜਾਂ ਨੂੰ ਲੈ ਕੇ ਜਿੱਥੇ ਨਗਰ ਕੌਂਸਲ ਵੱਲੋਂ ਵੱਖ-ਵੱਖ ਵਾਰਡਾਂ ਵਿੱਚ ਕੰਮ ਕਰਵਾਏ ਜਾ ਰਹੇ ਹਨ, ਉੱਥੇ ਹੀ ਆਮ ਆਦਮੀ ਦੀ ਪਾਰਟੀ ਦੀ ਟੀਮ ਵੀ ਸ਼ਹਿਰ ਵਿੱਚ ਵਿਕਾਸ ਕਾਰਜਾਂ ਪ੍ਰਤੀ ਸਹਿਯੋਗ ਦੇਣ ਵਿੱਚ ਸਰਗਰਮ ਹੋ ਗਈ ਹੈ। ਇਸ ਸੰਬੰਧੀ ਨਵਦੀਪ ਸਿੰਘ ਟੋਨੀ, ਪ੍ਰਧਾਨ ਸ਼ਹਿਰੀ ਨੇ ਦੱਸਿਆ ਕਿ ਇਸ ਮੌਕੇ ਤੇ ਵਾਰਡ ਨੰਬਰ 6 ਵਿੱਚ 2.5 ਸਾਲ ਤੋਂ ਰੁਕੇ ਸੀਵਰੇਜ ਦੇ ਵਿਕਾਸ ਕਾਰਜਾਂ ਦੀ ਸ਼ੁਰੂਆਤ ਕਰਵਾਈ ਗਈ। ਕੀ ਕਹਿੰਦੇ ਹਨ?
ਸਾਥੀਓ, ਅੱਜ ਆਪਾਂ ਵਾਰਡ ਨੰਬਰ 6 ਦਾ ਜਿਹੜਾ ਪਿਛਲਾ ਇਲਾਕਾ ਹੈ, ਇੱਧਰ ਖੜ੍ਹੇ ਆ, ਚਰਨ ਕਮਲ ਗੁਰਦੁਆਰਾ ਸਾਹਿਬ ਤੋਂ ਅੱਗੇ ਜਾ ਕੇ। ਤੇ ਇੱਥੇ ਪਿਛਲੇ ਤਕਰੀਬਨ 2.5-3 ਸਾਲਾਂ ਪਹਿਲਾਂ ਇੱਥੇ ਸੀਵਰੇਜ ਪਾਇਆ ਸੀਗਾ ਸੀਵਰੇਜ ਬੋਰਡ ਨੇ। ਪਰ ਸੀਵਰੇਜ ਉਹ ਪਾ ਕੇ ਗਲੀ ਬਣੀ ਬਣਾਈ ਪੱਟ ਕੇ ਚਲੇ ਗਏ। ਪਰ ਇੱਥੇ ਲੋਕ ਬੜੇ ਪਰੇਸ਼ਾਨ ਸੀਗੇ। ਸਾਡੇ ਭੁਪਿੰਦਰ ਪੱਪੀ ਜੀ ਖੜ੍ਹੇ ਆ, ਇਹ ਸਾਡੇ ਕੋਲ ਅੱਜ ਤੋਂ 4 ਕੁ ਮਹੀਨੇ ਪਹਿਲਾਂ ਆਏ ਸੀਗੇ ਵੀ ਸਾਡਾ ਜਿਹੜਾ ਰਸਤਾ ਹੈ ਵੀ ਪਿਛਲੇ 2-2.5 ਸਾਲ ਤੋਂ ਅਸੀਂ ਬੜੇ ਪਰੇਸ਼ਾਨ ਆ, ਵੀ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ। ਜਦੋਂ ਨਗਰ ਕੌਂਸਲ 'ਚ ਜਾਂਦੇ ਤੇ ਉੱਥੇ ਕਹਿੰਦੇ ਸੀਵਰੇਜ ਬੋਰਡ ਨੇ ਪੱਟਿਆ, ਸੀਵਰੇਜ ਬੋਰਡ ਵਾਲੇ ਮਾਂਹ ਨਹੀਂ ਤੇ ਫੜਾਉਂਦੇ। ਤਾਂ ਸਾਡੇ ਮਾਣਯੋਗ ਐਮਐਲਏ ਸਾਹਿਬ ਵੱਲੋਂ ਸੀਵਰੇਜ ਬੋਰਡ ਦੇ ਅਧਿਕਾਰੀਆਂ ਨੂੰ ਬੁਲਾਇਆ ਗਿਆ, ਜਿਸ ਵਿੱਚ ਸਾਡੇ ਐਸਡੀਐਮ ਸਾਹਿਬ ਦੀ ਅਗਵਾਈ ਵਿੱਚ ਮੀਟਿੰਗ ਹੋਈ ਤੇ ਉੱਥੇ ਸਖਤ ਹਦਾਇਤਾਂ ਕਰਕੇ ਸੀਵਰੇਜ ਬੋਰਡ ਨੂੰ ਕਿਹਾ ਗਿਆ ਵੀ ਇਹਨਾਂ ਦੀ ਗਲੀ ਜਲਦ ਤੋਂ ਜਲਦ ਬਣਾਈ ਜਾਵੇ, ਜਿਹਦੇ ਕੀ ਫਲਸਰੂਪ ਅੱਜ ਇੱਥੇ ਜਿਹੜਾ ਅੱਜ ਕੰਮ ਦੀ ਜਿਹੜੀ ਸ਼ੁਰੂਆਤ ਕਰ ਰਹੇ ਹਾਂ। ਤੇ ਮੁਹੱਲਾ ਨਿਵਾਸੀ ਇਹਦੇ ਲਈ ਵਧਾਈ ਦੇ ਪਾਤਰ ਆ, ਕਿਉਂਕਿ ਇਹਨਾਂ ਨੇ ਸੰਘਰਸ਼ ਕਰਕੇ ਜਿਹੜਾ ਆਪਣਾ ਬਣਦਾ ਹੱਕ ਹੈ ਉਹ ਲਿਆ ਹੈ। ਅਸੀਂ ਇਹਨਾਂ ਨੂੰ ਵੀ ਵਧਾਈ ਦਿੰਦੇ ਹਾਂ ਤੇ ਸਾਰੇ ਮੁਹੱਲੇ ਵਾਲਿਆਂ ਨੂੰ ਵੀ ਇੱਕ ਬੇਨਤੀ ਕਰਦੇ ਹਾਂ, ਤੁਹਾਡਾ ਕੋਈ ਵੀ ਮਸਲਾ ਹੈ, ਸਾਡੇ ਪੱਪੀ ਜੀ ਵਿੱਚ ਖੜ੍ਹੇ ਆ, ਸਾਡੇ ਮੈਡਮ ਬਲਾਕ ਪ੍ਰਧਾਨ ਖੜ੍ਹੇ ਆ, ਸਾਡੇ ਹੋਰ ਵੀ ਇੱਥੇ ਵਾਰਡ ਇੰਚਾਰਜ ਜਿਹੜੇ ਆਮ ਆਦਮੀ ਪਾਰਟੀ ਦੇ ਖੜ੍ਹੇ ਆ, ਕੋਈ ਵੀ ਕੰਮ ਹੋਵੇ ਬੇਝਿਜਕ ਹੋ ਕੇ ਉਹ ਸਾਡੇ ਕੋਲ ਆ ਸਕਦੇ ਆ। ਬਾਕੀ ਤੁਹਾਨੂੰ ਪੱਪੀ ਜੀ ਦੱਸਣਗੇ ਵੀ ਕਿੰਨੀ ਦੇਰ ਤੋਂ ਸਮੱਸਿਆ ਜਿਹੜੀ ਇਹ ਝੱਲ ਰਹੇ ਸੀਗੇ।
ਹਾਂਜੀ, ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਪਿਛਲੇ ਤਕਰੀਬਨ 2-2.5 ਸਾਲ ਤੋਂ ਜਦੋਂ ਇਹ ਸੀਵਰੇਜ ਜਿਹੜਾ ਪਿਆ ਹੈ, ਉਸ ਟਾਈਮ ਪਹਿਲਾਂ ਉਸ ਤੋਂ ਗਲੀ ਬਣ ਗਈ ਸੀਗੀ, ਬਣੀ ਵੀ ਸੀਗੀ, ਉਹਨਾਂ ਨੇ ਇਹ ਪੱਟਤੀ। ਉਸ ਤੋਂ ਬਾਅਦ ਜੀ ਤਕਰੀਬਨ 2.5 ਸਾਲ ਹੋ ਗਏ, ਅਸੀਂ ਬੜੇ ਪਰੇਸ਼ਾਨ ਸੀਗੇ। ਹੁਣ ਪਿੱਛੇ ਬਰਸਾਤਾਂ ਕਿੰਨੀਆਂ ਪਈਆਂ ਨੇ, ਬੱਚਿਆਂ ਦੀ ਤਕਰੀਬਨ ਰੋਜ਼ਾਨਾ ਛੁੱਟੀਆਂ ਹੁੰਦੀਆਂ ਸੀਗੀਆਂ ਸਕੂਲ ਜਾਣ ਤੋਂ, ਕਿਉਂਕਿ ਲਾਂਘਾ ਨਹੀਂ ਸੀਗਾ ਜੀ, ਬਰਸਾਤ ਨਾਲ ਚਿੱਕੜ ਹੋ ਜਾਂਦਾ ਸੀਗਾ, ਲਾਂਘਾ ਨਹੀਂ ਸੀਗਾ ਬਣਦਾ ਹੈਗਾ। ਤੇ ਫਿਰ ਚਲੋ ਮੈਂ ਟੋਨੀ ਵੀਰ ਜੀ ਨਾਲ, ਇਹਨਾਂ ਨਾਲ ਉੱਥੇ ਰਾਬਤਾ ਕੀਤਾ ਤੇ ਇਹਨਾਂ ਕੋਲ ਗਿਆ 4 ਕੁ ਮਹੀਨੇ ਪਹਿਲਾਂ। ਇਹਨਾਂ ਨੂੰ ਮੈਂ ਆਪਣਾ ਦੁੱਖੜਾ ਦੱਸਿਆ ਸਾਰਾ ਕੁਝ, ਮਹੱਲੇ ਵਾਲੇ ਸਾਰੇ ਨਾਲ ਸੀਗੇ ਵੀ ਹਾਂ ਠੀਕ ਹੈ ਜੀ, ਇੱਦਾਂ ਦਾ ਜੋ ਸਾਡਾ ਜਿਹੜਾ ਹੈਗਾ ਰਸਤਾ ਨਹੀਂ ਬਣ ਰਿਹਾ ਹੈਗਾ। ਇਹਨਾਂ ਨੇ ਕਿਹਾ ਮੈਨੂੰ ਉਸ ਟਾਈਮ, ਮੈਨੂੰ ਬੜਾ ਮਤਲਬ ਕਿ ਇਹਨਾਂ ਨੇ ਕੀਤਾ, ਮਾਨ ਨਾਲ ਗੱਲਬਾਤ ਕੀਤੀ ਹੈ। ਕਹਿੰਦੇ ਜੀ ਕੋਈ ਗੱਲ ਨਹੀਂ, ਆਪਾਂ ਤੁਹਾਡਾ ਜਿੰਨੀ ਛੇਤੀ ਹੋ ਸਕਦਾ ਆਪਾਂ ਰਸਤਾ ਬਣਾਉਂਗੇ। ਸੋ ਅੱਜ ਉਹ ਦਿਨ ਇਹਨਾਂ ਦੀ ਬਦੌਲਤ ਆ ਗਿਆ ਏ। ਸਾਡੇ ਐਮਐਲਏ ਸਾਹਿਬ ਸਰਦਾਰ ਚਰਨਜੀਤ ਸਿੰਘ ਜੀ ਚੰਨੀ ਸਾਹਿਬ, ਉਹਨਾਂ ਦੀ ਬਦੌਲਤ ਔਰ ਕਮੇਟੀ ਜਿਹੜੀ ਆਪਣੇ ਮੈਂਬਰ ਖੜ੍ਹੇ ਨੇ ਸਾਰਿਆਂ ਦੀ ਬਦੌਲਤ ਆ ਗਿਆ ਇਹ ਟਾਈਮ ਵੀ ਸਾਡਾ ਅੱਜ ਰਸਤਾ ਜਿਹੜਾ ਪੱਕਾ ਹੋਣ ਲੱਗਿਆ। ਆਪਾਂ ਸਾਰੇ ਮੁਹੱਲਾ ਨਿਵਾਸੀ ਆਮ ਆਦਮੀ ਪਾਰਟੀ ਦਾ ਸਾਰੇ ਵਰਕਰਾਂ ਦਾ ਜੀ ਬਹੁਤ ਦਿਲੋਂ ਧੰਨਵਾਦ ਕਰਦੇ ਹਾਂ ਜੀ। Thank you ਜੀ, ਧੰਨਵਾਦ, ਮਿਹਰਬਾਨੀ ਬਹੁਤ ਬਹੁਤ।